ਹਾਲਾਤ ਇਸ ਤਰੀਕੇ ਦੇ ਹੋ ਚੁੱਕੇ ਹਨ ਕਿ ਇਸ ਧੀ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪੈਂਦਾ। ਤੁਸੀਂ ਦੇਖ ਸਕਦੇ ਹੋ ਪੈਰ 'ਚ ਜੰਜੀਰੀ ਪਾਈ ਹੋਈ ਹੈ। ਸਿੱਧਰੇ ਹਾਲਾਤ ਹੋ ਚੁੱਕੇ ਹਨ, ਦਿਮਾਗੀ ਤੌਰ ਤੇ ਪਰੇਸ਼ਾਨ ਹੈ ਅਤੇ ਕਈ ਵਾਰ ਐਸਾ ਕਰ ਜਾਂਦੀ ਹੈ ਕਿ ਇਸ ਮਾਂ-ਬਾਪ ਨੂੰ ਸਾਂਭਣਾ ਔਖਾ ਹੋ ਜਾਂਦਾ, ਜਿਸ ਕਾਰਨ ਇਸ ਨੂੰ ਹੁਣ ਸੰਗਲਾਂ ਨਾਲ ਬੰਨ੍ਹਣਾ ਪੈ ਰਿਹਾ ਹੈ।
ਇਲਾਜ ਇਹਦਾ ਆਪਾਂ ਬੜਾ ਕਰਾਇਆ, ਪਰ ਅਸੀਂ ਹੁਣ ਅੱਜ ਗਰੀਬੀ ਘਰ ਸਾਡੇ ਕੋਲ ਨਹੀਂ ਹੋਇਆ। ਲੋਕਾਂ ਦੇ ਘਰਾਂ 'ਚ ਕੰਮ ਕਰਕੇ ਤੇ ਫਿਰ ਮੈਂ ਗੁਜ਼ਾਰਾ ਕਰਦੀ। ਹਾਂਜੀ।
ਗੁਜ਼ਾਰਾ ਚੱਲ ਜਾਂਦਾ ਘਰ ਦਾ?
ਫਿਰ ਹੁਣ ਇੱਦਾਂ ਹੀ ਆ ਕਿ ਮਾੜਾ ਮੋਟਾ ਕਰਨਾ ਪੈਂਦਾ ਹੈ, ਕੀ ਕਰਨਾ। ਡੇਢ ਸਾਲ ਹੋ ਗਿਆ ਇਹਨੂੰ ਮੇਰੇ ਪਤੀ ਨੂੰ ਪਏ ਨੂੰ ਮੰਜੇ 'ਤੇ। ਹਾਂਜੀ, ਤੇ ਉਦੋਂ ਦਾ ਮੈਂ ਕਮਾਉਣ ਡਈ ਹਾਂ। ਇੱਕ ਗੁੜੀਆ ਸੀ, ਉਹ ਮੈਂ ਵਿਆਹ ਦਿੱਤੀ। ਐਵੇਂ ਆਖਾਂ ਉਹ ਲੋਕਾਂ ਨੇ ਵਿਆਹੀ ਆ, ਮੈਂ ਨਹੀਂ ਵਿਆਹੀ, ਪਿੰਡ ਦੇ ਮੁਖੀਆਂ ਨੇ ਵਿਆਹੀ ਆ।
ਸੋਚਿਆ ਸੀ ਇੱਦਾਂ ਵੀ ਦੁੱਖ ਵੇਖਾਂਗੇ?
ਮੈਂ ਨਹੀਂ ਸੋਚਿਆ, ਮੈਂ ਤਾਂ ਭਾਜੀ ਪਿੱਛੇ ਨੀ ਕਦੀ ਸੋਚਿਆ। ਬੜੀ ਮੈਂ ਸੌਖੀ ਰਹੀ, ਪਰ ਇੱਥੇ ਆਣ ਕੇ ਦੁੱਖ 'ਚ ਪੈ ਗਈ। ਅਸੀਂ ਆਨੇ ਆ ਵੀ ਮੱਤ ਸਾਡੀ ਹੋਏ, ਫਿਰ ਧੀ ਦਾ ਇਲਾਜ ਹੋਵੇ। ਹਾਂਜੀ, ਅਸੀਂ ਇਹ ਚਾਹੁੰਦੇ ਹਾਂ।
ਹੋਰ ਤਾਂ ਨਹੀਂ ਕੁਛ ਚਾਹੀਦਾ? ਬਟਾਲਾ ਦੇ ਨਜ਼ਦੀਕੀ ਪਿੰਡ ਹਸਨਪੁਰਾ ਪਹੁੰਚੇ ਹਾਂ। ਇੱਥੇ ਇੱਕ ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ। ਕਹਿੰਦੇ ਹਨ ਕਿ ਜਦੋਂ ਪਰਿਵਾਰ ਦੇ ਵਿੱਚ ਬੱਚੇ ਜੰਮਦੇ ਹਨ ਤਾਂ ਮਾਪਿਆਂ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ, ਚਾਅ ਹੁੰਦਾ ਹੈ ਉਹਨਾਂ ਨੂੰ ਪਾਲਣ ਦਾ, ਪੋਸ਼ਣ ਦਾ ਤੇ ਉਹਨਾਂ ਨੂੰ ਵੱਡਿਆਂ ਕਰਨ ਦਾ। ਪਰ ਜਿਉਂ-ਜਿਉਂ ਬੱਚੇ ਜਵਾਨ ਹੁੰਦੇ ਹਨ, ਤਿਉਂ-ਤਿਉਂ ਅਗਰ ਉਹਨਾਂ ਬੱਚਿਆਂ ਵਿੱਚੋਂ ਕਿਸੇ ਨੂੰ ਕੋਈ ਦੁੱਖ ਆ ਜਾਵੇ ਤਾਂ ਉਹਨਾਂ ਮਾਪਿਆਂ ਦਾ ਜਿਊਣਾ ਵੀ ਔਖਾ ਹੋ ਜਾਂਦਾ ਹੈ। ਐਸੇ ਹੀ ਇੱਕ ਪਰਿਵਾਰ ਕੋਲ ਲੈ ਕੇ ਆਏ ਹਾਂ ਜਿਹਦੇ ਵਿੱਚ ਦੋ ਪੁੱਤ ਹਨ, ਦੋ ਧੀਆਂ ਹਨ, ਬਜ਼ੁਰਗ ਮਾਪੇ ਹਨ। ਪਰ ਗੱਲ ਕੀਤੀ ਜਾਵੇ, ਇੱਕ ਧੀ ਤਾਂ ਵਿਆਹ ਦਿੱਤੀ, ਦੋ ਪੁੱਤ ਨਸ਼ੇੜੀ ਹੋ ਗਏ ਤੇ ਜਿਹੜੀ ਦੂਸਰੀ ਧੀ ਸੀ ਉਸ ਨਾਲ ਪਰਮਾਤਮਾ ਨੇ ਕਹਿ ਲਿਆ ਜਾਵੇ ਜਾਂ ਕੁਦਰਤ ਨੇ ਕਹਿ ਲਿਆ ਜਾਵੇ ਐਸਾ ਭਾਣਾ ਵਰਤਾਇਆ ਕਿ ਉਸ ਨੂੰ ਸੰਗਲਾਂ 'ਚ ਬੰਨ੍ਹ ਕੇ ਰੱਖਣਾ ਪੈਂਦਾ ਹੈ। ਤਸਵੀਰ ਤੁਸੀਂ ਦੇਖ ਲਓ ਸਾਹਮਣੇ, ਇਹ ਉਸ ਪਰਿਵਾਰ ਦੀ ਤਸਵੀਰ ਹੈ ਜਿਨ੍ਹਾਂ ਕੋਲ ਨਾ ਘਰ ਹੈ, ਘਰ ਦੇ ਹਾਲਾਤ ਕੋਈ ਜ਼ਿਆਦਾ ਬਿਹਤਰ ਨਹੀਂ ਹਨ। ਅਗਰ ਪਰਮਾਤਮਾ ਨੇ ਔਲਾਦ ਬਖਸ਼ੀ ਤਾਂ ਉਹਦੇ ਵਿੱਚੋਂ ਦੋ ਪੁੱਤ ਨਸ਼ੇੜੀ ਹੋ ਗਏ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਜੋੜਾ, ਇਹਦੇ ਵਿੱਚੋਂ ਜੋ ਘਰ ਦੇ ਮੁਖੀ ਹਨ ਉਹਨਾਂ ਦੀ ਵੀ ਲੱਤ ਖਰਾਬ ਹੈ, ਚੱਲ ਫਿਰ ਨਹੀਂ ਸਕਦੇ, ਇਲਾਜ ਚੱਲ ਰਿਹਾ ਹੈ। ਦੂਸਰੇ ਪਾਸੇ ਬਜ਼ੁਰਗ ਮਾਤਾ ਜੋ ਕਿ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਕਮਾ ਕੇ ਲਿਆ ਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੀ ਹੈ। ਪਰ ਸਭ ਤੋਂ ਵੱਡਾ ਦੁੱਖ ਇਸ ਬਜ਼ੁਰਗ ਜੋੜੇ ਨੂੰ ਹੈ ਇਸ ਧੀ ਦਾ, ਜੋ ਕਿ ਹਾਲਾਤ ਇਸ ਤਰੀਕੇ ਦੇ ਹੋ ਚੁੱਕੇ ਹਨ ਕਿ ਇਸ ਧੀ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪੈਂਦਾ। ਤੁਸੀਂ ਦੇਖ ਸਕਦੇ ਹੋ ਪੈਰ 'ਚ ਜੰਜੀਰੀ ਪਾਈ ਹੋਈ ਹੈ ਕਿਉਂਕਿ ਸਿੱਧਰੇ ਹਾਲਾਤ ਹੋ ਚੁੱਕੇ ਹਨ, ਦਿਮਾਗੀ ਤੌਰ ਤੇ ਪਰੇਸ਼ਾਨ ਹੈ ਅਤੇ ਕਈ ਵਾਰ ਐਸਾ ਕੁਛ ਕਰ ਜਾਂਦੀ ਹੈ ਕਿ ਇਸ ਮਾਂ-ਬਾਪ ਨੂੰ ਸਾਂਭਣਾ ਔਖਾ ਹੋ ਜਾਂਦਾ, ਜਿਸ ਕਾਰਨ ਇਸ ਨੂੰ ਹੁਣ ਸੰਗਲਾਂ ਨਾਲ ਬੰਨ੍ਹਣਾ ਪੈ ਰਿਹਾ ਹੈ। ਸ਼ੁਰੂ ਤੋਂ ਮੈਂ ਤੁਹਾਨੂੰ ਇਸੇ ਕਰਕੇ ਕਿਹਾ ਸੀ ਕਿ ਜਦੋਂ ਬੱਚੇ ਹੁੰਦੇ ਹਨ ਤਾਂ ਮਾਂ-ਬਾਪ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਉਹਨਾਂ ਨੂੰ ਪਾਲਣ ਦੀ, ਪੋਸਣ ਦੀ, ਵੱਡਿਆਂ ਕਰਨ ਦੀ, ਤਾਂ ਕਿ ਵੱਡੇ ਹੋ ਕੇ, ਜਵਾਨ ਹੋ ਕੇ ਉਹ ਆਪਣੇ ਮਾਂ-ਬਾਪ ਦੀ ਜ਼ਿੰਮੇਵਾਰੀ ਸੰਭਾਲ ਸਕਣ, ਆਪਣੇ ਘਰ ਪਰਿਵਾਰ ਨੂੰ ਸੰਭਾਲ ਸਕਣ। ਪਰ ਇਸ ਬਜ਼ੁਰਗ ਜੋੜੇ ਨਾਲ ਕੁਛ ਐਸਾ ਹੋਇਆ ਹੈ ਕਿ ਦੋ ਪੁੱਤ ਹਨ, ਦੋਵੇਂ ਨਸ਼ੇੜੀ, ਇੱਕ ਧੀ ਹੀ ਸੀ, ਉਹ ਵਿਆਹ ਦਿੱਤੀ, ਦੂਸਰੀ ਧੀ ਕੁਦਰਤ ਦਾ ਐਸਾ ਭਾਣਾ ਵਰਤਿਆ ਕਿ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਈ ਤੇ ਅੱਜ ਇਸ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪੈ ਰਿਹਾ ਹੈ। ਘਰ ਦੇ ਹਾਲਾਤ ਵੀ ਤੁਹਾਨੂੰ ਮੈਂ ਦਿਖਾ ਦਿਆਂ, ਕੁਛ ਜ਼ਿਆਦਾ ਬਿਹਤਰ ਨਹੀਂ ਹਨ। ਸਿਰਫ ਇਸ ਬਜ਼ੁਰਗ ਜੋੜੇ ਵੱਲੋਂ ਇੱਕੋ ਹੀ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਘਰ ਦੇ ਥੋੜ੍ਹੇ ਬਹੁਤੇ ਹਾਲਾਤ ਸੁਧਾਰ ਦਿੱਤੇ ਜਾਣ, ਦੂਸਰਾ ਇਹਨਾਂ ਦੀ ਇਸ ਜਵਾਨ ਧੀ ਦਾ ਇਲਾਜ ਹੋ ਸਕੇ, ਕਿਉਂਕਿ ਪਿਛਲੇ ਤਿੰਨ ਸਾਲਾਂ ਤੋਂ ਉਹ ਇਸ ਬਿਮਾਰੀ ਤੋਂ ਗ੍ਰਸਤ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਹੈ ਅਤੇ ਇਹਨਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ ਆਪਣੀ ਇਸ ਧੀ ਨੂੰ ਰੱਖਣਾ ਪੈਂਦਾ ਹੈ। ਗੱਲਬਾਤ ਕਰ ਲੈਂਦੇ ਹਾਂ ਇਸ ਘਰ ਦੀ ਮੁਖੀ ਮਹਿਲਾ ਤੋਂ। ਭੈਣ ਜੀ, ਥੋੜ੍ਹਾ ਜਿਹਾ ਉੱਠ ਜਾਓ, ਉੱਠ ਕੇ ਗੱਲਬਾਤ ਕਰ ਲੈਂਦੇ ਹਾਂ ਤੁਹਾਡੇ ਨਾਲ। ਨਾਮ ਕੀ ਜੀ ਆਪਣਾ?
ਰਾਜ ਕੌਰ।
ਰਾਜਕੌਰ ਜੀ, ਕਿੰਨੇ ਬੱਚੇ ਆਪਣੇ?
ਦੋ ਬੱਚੇ, ਦੋ ਕਾਕੇ ਤੇ ਦੋ ਗੁੱਡੀਆਂ। ਹਾਂਜੀ।
ਤੇ ਕਾਕਿਆਂ ਦੇ ਕੀ ਹਾਲਾਤ ਆ?
ਨਸ਼ੇ ਪੱਤੇ ਕਰਨ ਖਾਂਦੇ ਆ ਭਾਜੀ। ਹਾਂਜੀ। ਤੇ
ਇਸ ਇਸ ਧੀ ਨੂੰ ਕੀ ਹੋਇਆ?
ਇਹ ਧੀ ਨੂੰ ਦਿਮਾਗੀ ਨੁਸਕ ਪਿਆ ਤਾਂ ਛੇ ਪੰਜ ਛੇ ਸਾਲ ਹੋ ਗਿਆ। ਹਾਂਜੀ, ਦਿਮਾਗੀ ਨੁਸਕ ਪਿਆ। ਹਾਂਜੀ।
ਤੇ ਇਹਨੂੰ ਫਿਰ ਤੁਸੀਂ ਸੰਗਲ ਨਾਲ ਬੰਨ੍ਹ ਕੇ ਰੱਖਦੇ?
ਹਾਂ, ਸੰਗਲ ਨਾਲ ਬੰਨ੍ਹ ਕੇ ਰੱਖੀਦਾ। ਇਲਾਜ ਇਹਦਾ ਆਪਾਂ ਬੜਾ ਕਰਾਇਆ, ਪਰ ਆਹੀ ਹੁਣ ਅੱਜ ਗਰੀਬੀ ਘਰ ਸਾਡੇ ਕੋਲ ਨਹੀਂ ਹੋਇਆ ਇਲਾਜ। ਹਾਂਜੀ ਹਾਂਜੀ।
ਤੇ ਜਿਹੜੇ ਪੁੱਤਰ ਸਨ ਦੋ, ਜਿਨ੍ਹਾਂ ਤੋਂ ਆਸ ਸੀ, ਉਹ ਨਹੀਂ ਕੁਛ ਕਮਾ ਕੇ ਲਿਆਂਦੇ?
ਨਾ ਜੀ, ਉਹ ਨਹੀਂ ਕਮਾ ਕੇ ਲਿਆਉਂਦੇ। ਹਾਂਜੀ।
ਤੇ ਤੁਸੀਂ ਫਿਰ ਹੁਣ ਕਿੱਦਾਂ ਗੁਜ਼ਾਰਾ ਚਲਾਉਂਦੇ ਘਰ ਦਾ?
ਅਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਅਤੇ ਫਿਰ ਮੈਂ ਗੁਜ਼ਾਰਾ ਕਰਨੀ ਆ। ਹਾਂਜੀ।
ਗੁਜ਼ਾਰਾ ਚੱਲ ਜਾਂਦਾ ਘਰ ਦਾ ਇੱਦਾਂ?
ਫਿਰ ਹੁਣ ਇੱਦਾਂ ਹੀ ਆ ਕਿ ਮਾੜਾ ਮੋਟਾ ਕਰਨਾ ਹੀ ਪੈਂਦਾ ਹੈ, ਕੀ ਕਰਨਾ। ਹਾਂਜੀ ਹਾਂਜੀ।
ਦੁੱਖ ਨਹੀਂ ਹੁੰਦਾ ਵੀ ਜਦੋਂ ਮ- ਬੱਚੇ ਅ, ਜੰਮੇ ਹੋਣ ਤੇ ਆਸਾਂ ਹੁੰਦੀਆਂ, ਉਮੀਦਾਂ ਹੁੰਦੀਆਂ ਬੱਚਿਆਂ ਤੋਂ ਕਿ ਬਜ਼ੁਰਗ ਵੇਲੇ ਸਾਨੂੰ ਸਾਂਭਣਗੇ, ਪਰ ਅੱਜ ਉਹੀ ਬੱਚੇ ਸਾਂਭਣ ਤੋਂ ਵੀ ਅ, ਪ- ਪਿੱਛਾ ਕਰਕੇ।
ਆਤਰੋਂ ਆਤਰੋਂ ਅਸੀਂ ਆਤਰੋਂ ਹਾਂ, ਸਾਨੂੰ ਕੁਛ ਦਿੰਦੇ ਹੀ ਨਹੀਂ, ਕਰਨਾ ਕੀ ਆ। ਡੇਢ ਸਾਲ ਹੋ ਗਿਆ ਇਹਨੂੰ ਮੇਰੇ ਪਤੀ ਨੂੰ ਪਏ ਨੂੰ ਮੰਜੇ 'ਤੇ। ਹਾਂਜੀ। ਅਤੇ ਉਦੋਂ ਦਾ ਮੈਂ ਕਮਾਉਣ ਡਈ ਹਾਂ। ਇੱਕ ਕੁ- ਗੁੜੀਆ ਸੀ, ਉਹ ਮੈਂ ਵਿਆਹ ਦਿੱਤੀ। ਐਵੇਂ ਆਖਾਂ ਉਹ ਲੋਕਾਂ ਨੇ ਵਿਆਹੀ ਆ, ਮੈਂ ਨਹੀਂ ਵਿਆਹੀ, ਪਿੰਡ ਦੇ ਮੁਖੀਆਂ ਨੇ ਵਿਆਹੀ ਆ।
ਅੱਛਾ, ਜਿਹੜੀ ਧੀ ਵਿਆਹੀ ਆ ਉਹ ਵੀ ਪਿੰਡ ਵਾਲਿਆਂ ਨੇ ਰਲ ਕੇ ਵਿਆਹ ਦਿੱਤੀ?
ਹਾਂ ਹਾਂ, ਪਿੰਡ ਵਾਲਿਆਂ ਨੇ ਰਲ ਕੇ ਵਿਆਹੀ ਆ। ਐਵੇਂ ਆਖਾਂ ਵੀ ਮੈਂ ਇੰਨੇ ਜੋਗੀ ਹੈ ਹੀ ਨਹੀਂ। ਹਾਂਜੀ ਹਾਂਜੀ।
ਤੇ ਇਸ ਧੀ ਦਾ ਫਿਰ ਇਲਾਜ ਵਾਸਤੇ ਕੀ ਕਹਿੰਦੇ ਲੋਕ?
ਇਲਾਜ ਕਰਾਇਆ, ਹੁਣ ਫਿਰ ਹਟ ਗਏ ਪਿੱਛੇ ਲੋਕੀ, ਕੀ ਕਰਨ, ਨਹੀਂ ਹੁਣ ਵੀ ਨਹੀਂ ਕਰਾ ਸਕਦੇ ਲੋਕੀ। ਹਾਂਜੀ। ਆ ਫਿਰ ਸਾਡਾ ਆਇਆ ਅਤੇ ਇਹਨੇ ਕਿਹਾ ਵੀ ਮੈਂ ਕਰਾਊਂਗਾ, ਮੈਂ ਕਲਾਊਂਗਾ।
ਇਸ ਅ, ਧੀ ਨੂੰ ਜਿਹਨੂੰ ਜੰਮਿਆ ਇਹਨਾਂ ਹਾਲਾਤਾਂ 'ਚ ਵੇਖ ਕੇ ਦੁੱਖ ਨਹੀਂ ਆਉਂਦਾ? ਉਸ ਰੱਬ ਤੇ ਕੋਈ ਗਿਲਾ ਨਹੀਂ ਆਉਂਦਾ?
ਆਉਂਦਾ ਆਉਂਦਾ ਕਿ ਹੁਣ ਕੀ ਕਰੀਏ ਫਿਰ, ਆਉਂਦਾ ਤਾਂ ਬਥੇਰਾ ਵਾ, ਕੀ ਕਰੀਏ ਹੁਣ, ਆਉਂਦਾ ਤਾਂ ਵਾਧੂ।
ਕਦੀ ਸੋਚਿਆ ਸੀ ਇੱਦਾਂ ਵੀ ਦੁੱਖ ਵੇਖਣੇ ਪੈਣ?
ਨਾ, ਮੈਂ ਨਹੀਂ ਸੋਚਿਆ, ਮੈਂ ਤਾਂ ਭਾਜੀ ਪਿੱਛੇ ਨੀ ਕਦੀ ਸੋਚਿਆ। ਬੜੀ ਮੈਂ ਸੌਖੀ ਰਹੀ, ਪਰ ਇੱਥੇ ਆਣ ਕੇ ਦੁੱਖਾਂ 'ਚ ਪੈ ਗਈ। ਕੀ ਕਰ ਨਾ, ਨਹੀਂ ਛੱਡਿਆ।
ਦੁੱਖਾਂ ਨੇ ਪਿੱਛਾ ਨਹੀਂ ਛੱਡਿਆ।
ਤੁਹਾਨੂੰ ਨਾ ਕਈ ਦਾਨੀ ਸੱਜਣ ਦੇਖ ਰਹੇ ਹੋਣਗੇ ਇਸ ਵੀਡੀਓ ਦੇ ਜ਼ਰੀਏ, ਕੀ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਮਤਲਬ ਕਿ
ਕੀ ਚਾਹੁੰਦੇ ਹੋ ਤੁਸੀਂ, ਕਿਸ ਤਰੀਕੇ ਦੀ ਤੁਹਾਡੀ ਮਦਦ ਹੋਵੇ?
ਅਸੀਂ ਆਨੇ ਹਾਂ ਵੀ ਮਦਦ ਸਾਡੀ ਹੋਵੇ ਵੀ ਧੀ ਦਾ ਇਲਾਜ ਹੋਵੇ। ਹਾਂਜੀ, ਅਸੀਂ ਇਹ ਚਾਹੁੰਦੇ ਹਾਂ।
ਹੋਰ ਤਾਂ ਨਹੀਂ ਕੁਛ ਚਾਹੀਦਾ?
ਔਰ ਵੇਖ ਲਓ, ਤੁਹਾਡੀ ਮਰਜ਼ੀ ਹੈ, ਜੇ ਦੇ ਸਕਦੇ ਦੇ ਦਿਓ। ਹਾਂਜੀ।
ਜੀ ਬਿਲਕੁਲ। ਇਹ ਬਜ਼ੁਰਗ ਮਾਤਾ, ਜਦੋਂ ਮੈਂ ਪੁੱਛਿਆ ਕਿ ਕੀ ਮਦਦ ਚਾਹੁੰਦੇ ਹੋ, ਤੇ ਕਹਿੰਦੇ ਨੇ ਕਿ ਸਿਰਫ ਇਸ ਧੀ ਦਾ ਇਲਾਜ ਹੋ ਜਾਵੇ, ਬਾਕੀ ਜੋ ਤੁਹਾਡੀ ਮਰਜ਼ੀ ਹੈ ਉਹ ਮਦਦ ਕਰ ਦਿਓ। ਬੇਸ਼ੱਕ ਅਜੇ ਵੀ ਆਪਣੇ ਬੱਚਿਆਂ ਬਾਰੇ ਹੀ ਸੋਚ ਰਹੀ ਹੈ। ਜਿਨ੍ਹਾਂ ਬੱਚਿਆਂ ਨੇ, ਦੋ ਪੁੱਤ ਨੇ, ਉਹ ਕਮਾ ਕੇ ਕੁਛ ਨਹੀਂ ਲਿਆਂਦੇ, ਨਸ਼ੇ 'ਚ ਗ੍ਰਸਤ ਹੋ ਗਏ ਨੇ। ਜਿਹੜੀ ਧੀ ਨਾਲ ਹੱਥ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀ ਸੀ, ਉਹ ਅੱਜ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਈ ਹੈ। ਬਜ਼ੁਰਗਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇੱਕ ਲੱਤ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਹੈ ਉਹ ਕੋਈ ਨੁਕਸ ਪਿਆ ਹੋਇਆ ਹੈ, ਜ਼ਖਮ ਹਨ, ਤੁਰ ਫਿਰ ਨਹੀਂ ਸਕਦੇ। ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਜ਼ੁਰਗੋ, ਕੀ ਨਾਮ ਜੀ ਆਪਣਾ?
ਸਿੰਦਰ ਸਿੰਘ।
ਸਿੰਦਰ ਸਿੰਘ ਜੀ, ਕੀ ਇਹ ਲੱਤ ਨੂੰ ਹੋ ਗਿਆ?
ਇਹ ਲੱਤ ਜੀ ਮਾ- ਪਹਿਲਾਂ ਤਾਂ ਸਾਲਾ ਜਿਹਾ, ਇਹਦੇ ਸਾਲੇ ਤੋਂ ਬਹੁਤਾ ਵੱਧ ਗਿਆ ਤੇ ਡੇਢ ਸਾਲ ਹੋ ਗਿਆ ਵਾ, ਤੇ ਚਲੋ ਹੁਣ ਮਾੜਾ ਜਿਹਾ ਫਰਕ ਪਿਆ, ਹੁਣ ਮੈਂ ਥੋੜ੍ਹਾ ਤੁਰਨ ਫਿਰਨ ਡਿਆ ਪੈਂਦਾ। ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ, ਮੇਰੇ ਕੋਲ ਉੱਠਿਆ ਨਹੀਂ ਜਾਂਦਾ ਜੀ ਮੰਜੇ ਤੋਂ।
ਤੁਹਾਡੇ ਵੀ ਇਹ ਹਾਲਾਤ ਹੋ ਗਏ, ਉਤੋਂ ਧੀ ਜਵਾਨ ਦੇ ਵੀ ਇਹ ਹਾਲਾਤ ਆ, ਮਨ ਤੇ ਦੁਖੀ ਹੁੰਦਾ।
ਬੜਾ ਜੀ ਦੁਖੀ ਤੇ ਬਹੁਤ ਜ਼ਿਆਦਾ ਹੈ, ਬੱਚਿਆਂ ਤੋਂ ਵੀ ਦੁਖੀ, ਤੇ ਮਿਹਨਤ ਮੇਰੇ ਕੋਲ ਹੁੰਦੀ ਨਹੀਂ, ਤੇ ਰੋਟੀ ਦੇ ਦੇਣ ਤੇ ਠੀਕ ਆ, ਮਰਜ਼ੀ ਹੈ ਨਾ ਇਹਨਾਂ ਦੀ। ਹੁਣ ਮਿਹਨਤ ਕਰਕੇ ਲਿਆਓ ਤੇ ਰੋਟੀ ਖਾਣੀ, ਮੈਂ ਕਿੱਥੋਂ ਖਾਣੀ ਆ? ਮੈਂ ਤਾਂ ਕੋਈ ਕਰਨ ਜੋਗਾ ਹੈ ਨਹੀਂ ਗਾ। ਹਾਂਜੀ।
ਜਿਨ੍ਹਾਂ ਬੱਚਿਆਂ ਨੂੰ ਲਾਡਾਂ ਚਾਵਾਂ ਨਾਲ ਪਿਆ ਪਾਲਿਆ ਸੀ, ਅੱਜ ਉਸੇ ਬੱਚੀ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣਾ ਪੈਂਦਾ।
ਬੜਾ ਬਹੁਤ ਕੀਤਾ ਜੀ ਇਹਨਾਂ, ਬੜੀ ਕਰਦੀ ਰਹੀ, ਐਵੇਂ ਆਖੀਏ ਕਮਾਈ ਬੜੀ ਕਰਦੀ ਰਹੀ ਆ, ਮਿਹਨਤ ਬੜੀ ਕਰਦੀ ਰਹੀ ਆ। ਆਹ ਦੋ ਤਿੰਨਾਂ ਚੌਂ ਸਾਲਾਂ ਤੋਂ ਬਾਅਦ ਹੀ ਨੁਕਸ ਪੈ ਗਿਆ, ਨਹੀਂ ਤਾਂ ਬਹੁਤ ਦਿਹਾੜੀ ਦੱਪਾ ਕਰਦੀ, ਮਿਹਨਤ ਕਰਦੀ। ਸਾਡੀ ਮਿਹਨਤ ਜੀ ਇਹੋ ਹੀ ਆ, ਗਰੀਬਾਂ ਦੀ ਮਿਹਨਤ ਇਹੋ ਹੀ ਹੁੰਦੀ ਆ, ਜ਼ਿਮੀਂਦਾਰਾਂ ਦੀ ਮਿਹਨਤ ਕਰਨੀ। ਤੇ ਅਸੀਂ ਵੀ ਆਪਣੀ ਮੈਂ ਮਿਹਨਤ ਬਥੇਰੀ ਕੀਤੀ ਸੀ, ਤੇ ਚਲੋ ਆਹ ਮਾੜਾ ਮੋਟਾ ਤਾਂ ਮੁੰਡੇ ਅਮਲੀ ਸ਼ਮਲੀ ਨਸ਼ੇ ਕਰਨ ਡਿਆ ਪਏ ਆ, ਉਹ ਪੁੱਛਦੇ ਗਿੱਛਦੇ ਨਹੀਂ ਹੈਗੇ ਮੈਨੂੰ। ਹੁਣ ਰੋਟੀ ਕੋਈ ਪੈਸਾ ਮੰਗੀਏ ਤਾਂ ਵੀ ਨਹੀਂ ਦਿੰਦੇ, ਤੇ ਉਹ ਮਿਹਨਤ ਕਰਕੇ ਰੋਟੀ ਦਿੰਦੀ ਹੈ ਲਿਆ ਕੇ ਕਰਕੇ।
ਜੀ ਬਿਲਕੁਲ, ਇਸ ਬਜ਼ੁਰਗ ਜੋੜੇ ਦੇ ਇਹ ਹਾਲਾਤ ਹਨ, ਇਹਨਾਂ ਦੇ ਘਰ ਦੇ ਇਹ ਹਾਲਾਤ ਹਨ। ਜੇ ਕਹਿ ਲਿਆ ਜਾਵੇ ਤਾਂ ਕਿਤੇ ਨਾ ਕਿਤੇ ਇਹਨਾਂ ਹਾਲਾਤਾਂ ਕਾਰਨ ਹੀ ਅੱਜ ਇਸ ਹਾਲਾਤ ਦੇ ਵਿੱਚ ਮਾਤਾ ਨੂੰ ਲੋਕਾਂ ਦੇ ਘਰਾਂ ਦਾ ਜਾ ਕੇ ਕੰਮ ਕਰਨਾ ਪੈ ਰਿਹਾ। ਸਾਡੇ ਨਾਲ ਉਹ ਵੀ ਵੀਰ ਇੱਥੇ ਮੌਜੂਦ ਨੇ ਜਿਹੜੇ ਸਾਨੂੰ ਇੱਥੇ ਤੱਕ ਲੈ ਕੇ ਆਏ, ਇਸ ਪਰਿਵਾਰ ਤੱਕ ਮਿਲਾਇਆ ਲਿਆ ਕੇ। ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਹਾਲਾਤ ਤੁਸੀਂ ਵੀ ਦੱਸੇ ਤੇ ਅਸੀਂ ਵੀ ਦਿਖਾ ਦਿੱਤੇ, ਪਰ ਦੁੱਖ ਹੁੰਦਾ ਜਿਹੜੀ ਧੀ ਨੂੰ ਪਾਲਿਆ ਪੋਸਿਆ ਹੋਵੇ, ਜੰਮਿਆ ਹੋਵੇ, ਉਹਨੂੰ ਆਪਣੇ ਹੱਥੀਂ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪਿਆ ਜੀ।
ਦੇਖੋ ਜੀ, ਮਾਪਿਆਂ ਵਾਸਤੇ ਬੜੇ ਦੁੱਖ ਦੀ ਗੱਲ ਆ। ਇੱਕ ਤੇ ਬੱਚੇ ਜਿਹੜੇ ਆ ਉਹ ਨਸ਼ੇ 'ਚ ਗ੍ਰਸਤ ਹੋ ਗਏ ਆ, ਤੇ ਇਹ ਗਰੀਬੀ ਘਰ ਦੇ ਵਿੱਚ ਬਹੁਤ ਜ਼ਿਆਦਾ। ਉਹ ਬੱਚੀ ਦਾ ਕੋਸ਼ਿਸ਼ ਕਈ ਵਾਰ ਕੀਤੀ ਇਹਦਾ ਇਲਾਜ ਕਰਵਾਉਣ ਦੀ, ਪਰ ਇਹਨਾਂ ਦਾ ਆਪਣਾ ਕੰਮਦਾਰ ਜੇ ਵਾ, ਇਹਨਾਂ ਆਪਣੀ ਮਿਹਨਤ ਮਜ਼ਦੂਰੀ ਘਰਾਂ 'ਚ ਜਾਣਾ ਹੁੰਦਾ ਤੇ ਇਹ ਬੱਚੀ ਦੇ ਨਾਲ ਵੀ ਨਹੀਂ ਜਾ ਸਕਦੇ। ਇਸ ਕਰਕੇ ਬੱਚੀ ਨੂੰ ਸਾਂਭਣਾ ਹੀ ਬੜਾ ਔਖਾ। ਉਹਦਾ ਕਾਰਨ ਇਹ ਜਦੋਂ ਬਾਹਰ ਕੰਮ 'ਤੇ ਜਾਂਦੇ ਆ ਤੇ ਬੱਚੀ ਨੂੰ ਸੰਗਲਾਂ ਨਾਲ ਬੰਨ੍ਹ ਕੇ ਫਿਰ ਕੰਮ 'ਤੇ ਆਪਣਾ ਦਿਹਾੜੀ।
ਅਸੀਂ ਦੇਖਿਆ ਘਰ ਦੇ ਵੀ ਕੋਈ ਹਾਲਾਤ ਬਿਹਤਰ ਨਹੀਂ ਹੈਗੇ।
ਘਰ ਦੇ ਵੇਖੋ ਜੀ, ਕੋਈ ਪੁਰਾਣੇ ਮਕਾਨ ਪਏ ਇਹਨਾਂ ਨੂੰ ਅਜੇ ਤੱਕ। ਦੇਖੋ ਸਰਦੀ ਦਾ ਮੌਸਮ ਹੈ, ਲੋਕਾਂ ਅ, ਕਿੰਨੀ ਮਤਲਬ ਪ੍ਰੀਕੋਸ਼ਨ ਲੈਂਦੇ, ਇਹਨਾਂ ਦੇ ਅਜੇ ਤੱਕ ਦਰਵਾਜ਼ੇ ਨਹੀਂ, ਕੋਈ ਖਿੜਕੀ ਨਹੀਂ, ਤੇ ਘਰ ਦੇ ਹਾਲਾਤ ਬਹੁਤ ਹੀ ਇਹਨਾਂ ਦੇ ਜਿਹੜੇ ਆ ਖਰਾਬ ਆ।
ਦੱਸ ਰਹੇ ਕਿ ਪਿੰਡ ਵਾਲਿਆਂ ਨੇ ਅੱਗੇ ਇੱਕ ਧੀ ਨੂੰ ਵਿਆਹ ਦਿੱਤਾ ਵਾ ਤੇ ਹੁਣ ਇਹ ਧੀ ਦੂਸਰੀ ਆ, ਇਹਦਾ ਵੀ ਇਲਾਜ ਕਰਵਾਉਣ ਲਈ ਉਹ ਅਪੀਲ ਕਰ ਰਹੇ।
ਬਿਲਕੁਲ, ਅੱਗੇ ਆਪਾਂ ਜੀ ਇਹ ਪਿੰਡ ਦੇ ਸਾਰੇ ਜਿਹੜੇ ਸੱਜਣਾ ਨੇ ਮਦਦ ਕੀਤੀ ਇਹਨਾਂ ਦੀ ਤੇ ਉਹ ਬੇਟੀ ਦੇ ਆਨੰਦ ਕਾਰਜ ਸਾਰਿਆਂ ਨੇ ਰਲ ਮਿਲ ਕੇ ਕੀਤੇ ਆ। ਤੇ ਇਹ ਬੇਟੀ ਨੂੰ ਵੀ ਕਈ ਵਾਰ ਹਸਪਤਾਲ ਲੈ ਕੇ ਗਏ, ਪਰ ਇਹਨਾਂ ਦੇ ਇਹ ਘਰ ਦੀ ਹੈ ਕਿ ਜੇ ਇਹ ਕੰਮ ਕਿਤੇ ਲੈ ਕੇ ਇਹਨੂੰ ਜਾਂਦੇ ਆ ਤੇ ਮਗਰੋਂ ਇਹਨਾਂ ਦਾ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਇਹਨਾਂ ਨੂੰ ਰੋਜ਼ ਮਿਹਨਤ ਮਜ਼ਦੂਰੀ ਵਾਸਤੇ ਜਾਣਾ ਹੀ ਪੈਂਦਾ। ਇਸ ਮਜਬੂਰੀ ਕਾਰਨ ਤੇ ਬੱਚੀ ਦੀ ਹਾਲਾਤ ਜਿਹੜੇ ਬਹੁਤ ਖਰਾਬ ਹੈ। ਕਈ ਵਾਰ ਘਰੋਂ ਬਾਹਰ ਚਲ ਜਾਂਦੀ, ਕਈ ਵਾਰ ਬਟਾਲੇ ਤੱਕ ਚਲ ਜਾਂਦੀ, ਉੱਥੋਂ ਆਪਾਂ ਨੂੰ ਵਾਪਸ ਲੈ ਕੇ ਆਉਂਦੇ ਨੇ। ਤੇ ਫਿਰ ਇਸ ਕਰਕੇ ਇਹਨੂੰ ਸੰਗਲ ਨਾਲ ਬੰਨ੍ਹਦੇ ਕਿ ਕਿਤੇ ਉਹ ਘਰੋਂ ਚਲੇ ਨਾ ਜਾਵੇ।
ਜੀ ਬਿਲਕੁਲ, ਇਹ ਹਾਲਾਤ ਇਸ ਪਰਿਵਾਰ ਦੇ ਹਨ, ਇਸ ਬਜ਼ੁਰਗ ਜੋੜੇ ਦੇ ਹਨ, ਜਿਨ੍ਹਾਂ ਦੇ ਦੋ ਪੁੱਤਰ ਹਨ ਪਰ ਦੋਵੇਂ ਹੀ ਨਸ਼ੇ 'ਚ ਗ੍ਰਸਤ ਹਨ। ਪਰਿਵਾਰ ਦਾ ਕੋਈ ਵੀ ਅ, ਸੰਭਾਲ ਨਹੀਂ ਕਰ ਪਾਉਂਦੇ। ਇੱਕ ਧੀ ਸੀ, ਉਹ ਪਿੰਡ ਵਾਲਿਆਂ ਨਾਲ ਰਲ ਕੇ ਵਿਆਹ ਦਿੱਤੀ ਤੇ ਦੂਸਰੀ ਧੀ ਦੇ ਇਹ ਹਾਲਾਤ ਹਨ ਕਿ ਅੱਜ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਤਾਂ ਉਸ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪੈਂਦਾ ਹੈ। ਘਰ ਦੇ ਵੀ ਹਾਲਾਤ ਕੁਝ ਬਿਹਤਰ ਨਹੀਂ ਹਨ। ਤੇ ਜਦੋਂ ਇਸ ਬਜ਼ੁਰਗ ਮਾਤਾ ਨੂੰ ਅਸੀਂ ਪੁੱਛਿਆ ਕਿ ਕਿਸ ਤਰੀਕੇ ਦੀ ਮਦਦ ਚਾਹੀਦੀ ਹੈ, ਤੇ ਮਾਂ ਹੋਣ ਦੇ ਨਾਤੇ ਮਾਂ ਨੇ ਫਿਰ ਆਪਣੀ ਹੀ ਬੱਚੀ ਵਾਸਤੇ ਮਦਦ ਮੰਗੀ ਹੈ। ਕਹਿੰਦੀ ਹੈ ਕਿ ਇਸ ਧੀ ਦਾ, ਮੇਰੀ ਇਸ ਧੀ ਦਾ ਇਲਾਜ ਹੋ ਜਾਵੇ, ਇਹ ਠੀਕ ਹੋ ਜਾਵੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਬਾਕੀ ਜੋ ਕੁਝ ਲੋਕਾਂ ਨੇ ਦੇਣਾ ਹੈ ਉਹ ਆਪਣੀ ਮਰਜ਼ੀ ਨਾਲ ਮੈਨੂੰ ਦੇ ਸਕਦੇ ਹਨ। ਜ਼ਰੂਰਤ ਹੈ ਐਸੇ ਪਰਿਵਾਰ ਦੀ ਬਾਂਹ ਫੜਨ ਦੀ, ਇਹਨਾਂ ਦੀ ਮਦਦ ਕਰਨ ਦੀ, ਤਾਂ ਕਿ ਇਹ ਵੀ ਆਪਣਾ ਜੀਵਨ ਸੁਖਾਲਾ ਜੀ ਸਕਣ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।